ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਆਪਣਾ ਟੀਨਾ ਜੀ, ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਜੀ।
ਗਾਂ ਹੀ ਸਵੇਰੇ ਸੂਈ ਆ 5 ਵਜੇ ਜੀ।
ਠੀਕ ਹੈ, ਵੀ ਸੂਈ ਹੈ ਬਾਈ?
ਇਹ ਦੂਜੇ ਸੂਏ ਸੂਈ ਆ ਜੀ।
ਠੀਕ ਹੈ ਜੀ, ਰੇਟ?
ਹਾਂ, ਰੇਟ 48,000 ਰੁਪਏ।
ਠੀਕ ਹੈ ਜੀ। ਬਾਕੀ ਵੱਡੀ ਵੀਡੀਓ 'ਚ ਦੇਖ ਲਓ ਭਰਾ। ਹਾਂਜੀ ਬਾਈ, ਦੂਜੀ ਗਾਂ ਦੀ ਜਾਣਕਾਰੀ ਦਿਓ ਜੀ।
ਦੂਜੀ ਗਾਂ ਦੂਜੇ ਸੂਏ ਸੂਣ ਵਾਲੀ ਆ, 5 ਦਿਨ ਬਾਕੀ ਆ ਜੀ ਇਹਦੇ।
ਠੀਕ ਹੈ ਜੀ।
ਹਾਂਜੀ।
ਕੀ ਰੇਟ ਭਰਾ ਦਾ?
ਇਹਦਾ 47,000 ਰੁਪਏ ਜੀ।
47,000 ਰੁਪਏ ਰੇਟ ਆ ਭਰਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬੁੱਟਰ। ਹਾਂਜੀ ਬਾਈ, ਦੇਸੀ ਗਾਂ ਦੀ ਜਾਣਕਾਰੀ ਦਿਓ ਜੀ।
ਦੇਸੀ ਗਾਂ ਦੂਜੇ ਸੂਏ ਸੂਣ ਵਾਲੀ ਆ ਜੀ, ਦਿਨ ਇਹਦੇ ਪੂਰੇ ਹੀ ਆ ਬਸ ਜੀ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਭਰਾ?
ਰੇਟ ਦਾ 25,000 ਰੁਪਏ।
ਰੇਟ 25,000। ਤੇ ਚੌਥੀ ਗਾਂ ਦਾ ਜੀ?
ਚੌਥੀ ਗਾਂ ਸੂਈ ਵੀ ਆ ਜੀ, ਮਗਰ ਵੱਛੀ ਆ ਇਹਦੇ।
ਹਾਂਜੀ।
ਤੇ 6 ਕਿਲੋ ਦੁੱਧ ਆ ਜੀ ਇਹਦੇ ਥੱਲੇ।
ਠੀਕ ਹੈ ਜੀ।
ਇਹਦਾ ਰੇਟ 15,000 ਰੁਪਏ।
ਇਹਦਾ ਰੇਟ 15,000। ਲੋ ਭਰਾ, ਚੈੱਕ ਕਰ ਸਕਦੇ ਹੋ, ਬੱਸੀ ਬਹੁਤ ਘੈਂਟ ਆ, ਸੋਹਣੀ ਆ। ਬਾਈ ਕੋਲ ਚਾਰ ਗਾਵਾਂ, ਠੀਕ ਹੈ ਜੀ, ਇੱਕ ਦੇਸੀ ਗਾਂ ਤੇ ਇੱਕ ਜਰਸੀ, ਤੇ ਬਾਕੀ ਵੱਡੀ ਵੀਡੀਓ 'ਚ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਪਿੰਡ ਬੁੱਟਰ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਮੋਗਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.